The terrible events that took place in India in June nineteen eighty-four are now within their fortieth anniversary. Many Sikh men, women and children needlessly lost their lives and many others experienced grave human rights violations. Derby City Council ਉਹਨਾਂ ਸਾਰਿਆਂ ਨੂੰ ਯਾਦ ਕਰਦੀ ਹੈ ਜਿਨ੍ਹਾਂ ਨੇ ਆਪਣੀਆਂ ਜ਼ਿੰਦਗੀਆਂ ਗਵਾਈਆਂ ਔਰ ਉਹਨਾਂ ਨੂੰ ਜਿਹੜਾ ਸ਼ੋਕ ਸੁਨੇਹਾ ਵੀ ਦਿੰਦੀ ਹੈ ਸਿੱਖ ਕਮਿਊਨਿਟੀ ਨੂੰ, ਜਿਹੜੇ ਪਿਛਲੇ ਚਾਲੀ ਸਾਲਾਂ ਤੋਂ ਲਗਾਤਾਰ ਇਸ ਇਮੋਸ਼ਨਲ ਟਰਾਮੇ ਚੋਂ ਗੁਜ਼ਰ ਰਹੇ ਨੇ, ਇਹਨਾਂ ਯਾਦਾਂ ਨੂੰ ਹੰਢਾ ਰਹੇ ਨੇ। ਅਸੀਂ ਜੂਨ ਚੁਰਾਸੀ ਦਰਬਾਰ ਸਾਹਿਬ ਤੇ ਹਮਲਾ, ਚਾਲੀ ਤੋਂ ਜ਼ਿਆਦਾ ਗੁਰਦੁਆਰਿਆਂ ਤੇ ਹਮਲਾ ਔਰ ਇਸ ਦਾ ਕਿਵੇਂ ਜਿਹੜਾ ਇਸ ਦਾ ਪ੍ਰਭਾਵ ਸਿੱਖ ਕੌਮ ਤੇ ਪਿਆ, ਉਹਨੂੰ ਅਸੀਂ ਰੈਕਗਨਾਈਜ਼ ਕਰਦੇ ਹਾਂ। Council calls upon the leader to write to the Deputy Prime Minister to request a timeline on when the promised inquiry into the role Britain played in the attacks will take place.
ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਭ ਦਾ ਭਰਪੂਰ ਸਵਾਗਤ ਹੈ। ਸੋ ਵਿਊਅਰਸ, ਗੱਲਬਾਤ ਕਰਨ ਜਾ ਰਹੇ ਹਾਂ ਕਿ ਯੂਕੇ ਦੇ ਸ਼ਹਿਰ ਡਰਬੀ ਦੀ ਸਿਟੀ ਕੌਂਸਲ ਵੱਲੋਂ ਸਰਬਸੰਮਤੀ ਨਾਲ ਇੱਕ ਮਤਾ ਪਾਸ ਕੀਤਾ ਗਿਆ ਹੈ, ਜਿਸ ਵਿੱਚ ਨਵੰਬਰ ਚੁਰਾਸੀ ਨੂੰ ਸਿੱਖ ਨਸਲਕੁਸ਼ੀ ਵਜੋਂ ਮਾਨਤਾ ਦਿੱਤੀ ਗਈ ਹੈ ਔਰ ਇਸ ਸੰਬੰਧੀ ਸਿੱਖ ਫੈਡਰੇਸ਼ਨ ਯੂਕੇ ਵੱਲੋਂ ਇੱਕ ਪ੍ਰੈਸ ਰਿਲੀਜ਼ ਵੀ ਜਾਰੀ ਕੀਤੀ ਗਈ ਹੈ। ਅਸੀਂ ਡਰਬੀ ਦੀਆਂ ਸਿੱਖ ਸੰਗਤਾਂ ਨੂੰ ਵਧਾਈ ਦਿੰਦੇ ਹਾਂ ਕਿ ਉਹਨਾਂ ਨੇ ਠੀਕ ਲਾਮਬੰਦੀ ਕਰਕੇ ਇਹ ਵੱਡੀ ਪ੍ਰਾਪਤੀ ਕੀਤੀ ਹੈ। ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ। ਦੇਖਣ, ਸੁਣਨ ਲਈ ਜਾਂ ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਡਾਕਟਰ ਸਾਹਿਬ, ਕੀ ਕਹਿਣਾ ਚਾਹ ਰਹੇ ਹੋ?
ਦੇਖੋ, ਅਸੀਂ ਪਿਛਲੇ ਇੱਕ ਸੈਗਮੈਂਟ 'ਚ ਗੱਲ ਕਰਕੇ ਹਟੇ ਹਾਂ ਕਿ ਕਿਵੇਂ ਸੱਤ ਅੱਠ ਕਾਂਗਰਸਮੈਨਾਂ ਨੇ ਕੋ ਸਪਾਂਸਰ ਕੀਤਾ ਹੈ ਉਸ ਮਤੇ ਨੂੰ ਜਿਹੜਾ ਯੂ ਐਸ ਕਾਂਗਰਸ ਦੇ ਵਿੱਚ ਟਰਾਂਸਨੈਸ਼ਨਲ ਰਿਪਰੈਸ਼ਨ ਐਕਟ, ਜਿਸ ਦੇ ਉੱਤੇ ਰਿਪੋਰਟਡ ਰਿਪੋਰਟਿੰਗ ਦੇ ਮੁੱਦੇ ਤੇ ਔਰ ਜਿਹੜੇ ਉਸ ਦੇ ਪ੍ਰੀਵੈਂਟਿਵ ਮੈਸ਼ਰਸ ਲਏ ਜਾਣੇ ਚਾਹੀਦੇ ਨੇ, ਉਹ ਆਲਰੇਡੀ ਇੰਟਰੋਡਿਊਸ ਕੀਤਾ।
ਹੂੰ
ਪਿਛਲੇ ਕੱਲ ਦੇ ਪ੍ਰੋਗਰਾਮ 'ਚ ਅਸੀਂ ਡਰਬੀ ਦਾ ਜ਼ਿਕਰ ਕੀਤਾ ਸੀ ਕਿ ਭਾਈ ਕਿਵੇਂ ਡਰਬੀ ਦੇ ਵਿੱਚ ਇੱਕ ਖੂਬਸੂਰਤ ਸਿੱਖ ਮਿਊਜ਼ੀਅਮ, ਖੂਬਸੂਰਤ ਗੁਰਦੁਆਰਾ ਸਾਹਿਬ ਔਰ ਉੱਥੇ ਸਾਨੂੰ ਦਿੱਤੇ ਗਏ ਮਾਣ ਪਿਆਰ ਦਾ ਜ਼ਿਕਰ ਸੀ।
ਹੂੰ
ਔਰ ਅੱਜ ਹੀ ਜਦੋਂ ਦੁਪਹਿਰੇ ਸਰ ਰਜਿੰਦਰ ਸਿੰਘ ਪੁਰੇਵਾਲ, ਜਿਹੜੇ ਪੰਜਾਬ ਟਾਈਮਸ ਚਲਾਉਂਦੇ ਨੇ, ਉਹਨਾਂ ਦਾ ਵਾਇਸ ਮੈਸੇਜ ਸੀ WhatsApp ਦੇ ਉੱਤੇ, ਉਹਨਾਂ ਨੇ ਕਿਹਾ ਕਿ ਜੀ ਤੁਸੀਂ ਆਏ ਔਰ ਵਧਾਈ ਕਿ ਡਰਬੀ ਕੌਂਸਲ ਨੇ ਜਿਹੜਾ ਉਹ ਯੂਨੈਨੀਮਸਲੀ ਨਵੰਬਰ ਚੁਰਾਸੀ ਨੂੰ ਸਿੱਖ ਜੈਨੋਸਾਈਡ ਰੈਕਗਨਾਈਜ਼ ਕਰਨ ਵਾਲਾ ਔਰ ਜੂਨ ਚੁਰਾਸੀ ਨੂੰ ਵੀ ਜਿਹੜਾ ਉਹ ਐਕਨੋਲਜ ਕੀਤਾ, ਉਸ ਦਾ ਅਸੀਂ ਜ਼ਿਕਰ ਕਰਾਂਗੇ।
ਹੂੰ ਹੂੰ
ਔਰ ਉਦੋਂ ਤੱਕ ਮੈਂ ਅਜੇ ਸਿੱਖ ਫੈਡਰੇਸ਼ਨ ਯੂਕੇ ਦੀ ਪ੍ਰੈਸ ਰਿਲੀਜ਼ ਨਹੀਂ ਸੀ ਦੇਖੀ, ਬਾਅਦ ਦੇ ਵਿੱਚ ਮੇਰੇ ਕੋਲ ਡਿਟੇਲ ਵੀ ਆਈ ਹੈ। ਔਰ ਅਸੀਂ ਸਮਝਦੇ ਹਾਂ ਕਿ ਇਹ ਬਹੁਤ ਵੱਡੀ ਗੱਲ ਹੈ, ਕਿਉਂਕਿ ਇਹ ਨਹੀਂ ਹੈ ਜੋ ਨਵੰਬਰ ਚੁਰਾਸੀ ਜਾਂ ਜੂਨ ਚੁਰਾਸੀ 'ਚ ਹੋਇਆ, ਉਸ ਦੀ ਜਦੋਂ ਰੈਕਗਨੀਸ਼ਨ ਐਜ਼ ਏ ਜੈਨੋਸਾਈਡ ਜਾਂ ਐਜ਼ ਏ ਪੋਗ੍ਰਾਮ, ਕੁਛ ਥਾਵਾਂ ਤੇ ਇਹ ਵੀ ਹੈ, ਇਹ ਹੁੰਦੀ ਹੈ, ਤੇ ਉਸ ਦੇ ਨਾਲ ਕੱਲ੍ਹ ਨੂੰ ਅਕਾਊਂਟੇਬਿਲਟੀ ਵੀ ਹੈ।
ਹੂੰ
ਮੈਂ ਇਹ ਨਹੀਂ ਹੈ, ਅਦਰਵਾਈਜ਼ ਤਾਂ ਸਾਡੇ ਲਈ ਕੌਣ ਮੰਨਦਾ ਹੈ, ਕੌਣ ਨਹੀਂ ਮੰਨਦਾ, ਇਹ ਮੈਟਰ ਨਾ ਕਰੇ, ਲੇਕਿਨ ਅਲਟੀਮੇਟਲੀ ਇਹ ਸਾਡਾ ਕੇਸ ਜਿਹੜਾ ਇੰਡੀਪੈਂਡੈਂਟ ਸੋਵਰਨ ਨੇਸ਼ਨ ਖਾਲਿਸਤਾਨ ਦਾ ਹੈ, ਉਸ ਨੂੰ ਬਿਲਟ ਵੀ ਕਰਦਾ ਹੈ ਔਰ ਅਕਾਊਂਟੇਬਿਲਿਟੀ, ਜਿਹੜੇ ਜ਼ੁਲਮ ਕਰਨ ਵਾਲੇ ਨੇ, ਵਾਰ ਕ੍ਰਿਮੀਨਲ ਨੇ, ਉਹਨਾਂ ਦੀ ਜਵਾਬਦੇਹੀ।
ਜੀ
ਜੇ ਅੱਜ ਤੱਕ ਵੀ ਨਾਜ਼ੀਆਂ ਦਾ ਜ਼ਿਕਰ ਹੁੰਦਾ ਹੈ ਅੱਸੀ ਨੱਬੇ ਸਾਲ ਬੀਤਣ ਬਾਅਦ ਵੀ, ਜਦੋਂ ਕਿ ਇਜ਼ਰਾਈਲ ਜੋ ਹੁਣ ਖੁਦ ਕਰ ਰਿਹਾ ਉਹ ਨਾਜ਼ੀਆਂ ਤੋਂ ਵੀ ਬਦਤਰ ਹੈ, ਲੇਕਿਨ ਉਹ ਵਾਰ ਕ੍ਰਿਮੀਨਲ ਨੇ। ਸੋ ਇਹ ਜਿੱਥੇ ਜੈਨੋਸਾਈਡ ਹੈ, ਉਹ ਕਰਨ ਵਾਲੇ ਵਾਰ ਕ੍ਰਿਮੀਨਲ ਦੀ ਕੈਟਾਗਰੀ ਚ ਆਉਂਦੇ ਨੇ ਇੰਟਰਨੈਸ਼ਨਲ ਲਾਅ ਦੇ ਥੱਲੇ।
ਜੀ
ਔਰ ਡਰਬੀ ਦੇ ਜਿਹੜੇ ਕਾਉਂਸਲਰ ਨੇ ਜਿਨ੍ਹਾਂ ਨੇ ਮੂਵ ਕੀਤਾ ਇਹ ਸਾਰੇ ਨੂੰ, ਪਹਿਲਾਂ ਮੈਂ ਜ਼ਿਕਰ ਕਰਾਂ ਕਿ ਭਾਈ ਇਹ ਹੈ ਕੀ ਹੈ ਮਤੇ ਦੇ ਵਿੱਚ। ਇਹ ਉਹਨਾਂ ਨੇ ਕਿਹਾ ਕਿ ਵੀ ਇਹ ਇਸ ਮਤਾ ਜਿਹੜਾ ਲਿਬਰਲ ਡੈਮੋਕ੍ਰੈਟ ਕਾਉਂਸਲਰ ਨੇ ਅਜੀਤ ਸਿੰਘ ਅਟਵਾਲ, ਔਰ ਇਹ ਜਿਹੜੇ ਨੇ ਡਰਬੀ ਸਿਟੀ ਕੌਂਸਲ ਦੀ ਮੀਟਿੰਗ 'ਚ ਉਹਨਾਂ ਨੇ ਕੀਤਾ, ਔਰ ਇਸ ਨੂੰ ਬੈਕ ਕਰ ਰਹੇ ਸਨ ਲਿਬਰਲ ਡੈਮੋਕ੍ਰੈਟ ਕਾਉਂਸਲਰ ਐਮਲੀ ਲੈਂਡਸਲੇ।
ਹੂੰ
ਮੋਸ਼ਨ ਜਿਹੜਾ ਉਹਨਾਂ ਨੇ ਨਵੰਬਰ ਚੁਰਾਸੀ ਦੇ ਉੱਤੇ ਲਿਆਂਦਾ। ਫਿਰ ਲੇਬਰ ਪਾਰਟੀ ਦੀ ਕਾਉਂਸਲਰ ਗੁਰਕਿਰਨ ਕੌਰ, ਉਹਨਾਂ ਨੇ ਉਹਦੇ 'ਚ ਅਮੈਂਡਮੈਂਟ ਵੀ ਲਿਆਂਦੀ ਔਰ ਉਹਨੂੰ ਬੈਟਰ ਵਰਡਡ ਬਣਾਇਆ, ਜਿਸ ਨੂੰ ਫਿਰ ਲੇਬਰ ਦੇ ਕਾਉਂਸਲਰ ਹਰਦਿਆਲ ਢੀਂਡਸਾ ਤੇ ਲੇਬਰ ਕਾਉਂਸਲਰ ਬਲਬੀਰ ਸੰਧੂ ਨੇ ਵੀ ਆਪਣੀ ਹਮਾਇਤ ਦਿੱਤੀ।
ਹੂੰ
ਔਰ ਜਿਹੜਾ ਅਮੈਂਡਡ ਮੋਸ਼ਨ ਹੈ, ਜਿਸ ਨੂੰ ਬਾਅਦ ਵਿੱਚ ਯੂਨੈਨਿਮਸਲੀ, ਇਹ ਸਭ ਤੋਂ ਵੱਡੀ ਗੱਲ ਹੈ ਵੀ ਕੋਈ ਇੱਕ ਵੀ ਡਾਈਸੈਂਟ ਵੋਟ ਨਹੀਂ ਹੈ, ਔਰ ਇਸ ਨੂੰ ਜਿਹੜਾ ਯੂਨੈਨਿਮਸਲੀ ਪਾਸ ਕੀਤਾ ਗਿਆ।
ਹੂੰ
ਔਰ ਇਸ ਦੇ ਉੱਤੇ ਜਿਹੜਾ ਇਸ ਦੇ ਲਫ਼ਜ਼ nineteen eighty-four attacks on Sikhs in India. The terrible events that took place in India in June nineteen eighty-four are now within their fortieth anniversary.
ਹੂੰ
ਇਹ ਇੰਪੋਰਟੈਂਟ ਹੈ ਕਿ ਇਸ ਚਾਲੀਵੀਂ ਐਨੀਵਰਸਰੀ ਦਾ ਜ਼ਿਕਰ ਵੀ ਹੋਇਆ ਕਿ ਭਾਈ ਇਹ ਜੂਨ ਚੁਰਾਸੀ ਚ ਕੀ ਹੋਇਆ। Many Sikh men, women and children needlessly lost their lives and many others experienced grave human rights violations. ਬਹੁਤ ਸਾਰੇ ਮਾਰੇ ਗਏ ਔਰ ਬਹੁਤ ਸਾਰਿਆਂ ਦੇ ਮਨੁੱਖੀ ਹੱਕਾਂ ਦਾ ਘਾਣ ਹੋਇਆ।
ਹੂੰ
Council resolves to commemorate all those who lost their lives during these events and offers condolences to members of Sikh community who remain affected forty years on. ਕਿ ਇਹ ਡਰਬੀ ਸਿਟੀ ਕੌਂਸਲ ਉਹਨਾਂ ਸਾਰਿਆਂ ਨੂੰ ਯਾਦ ਕਰਦੀ ਹੈ ਜਿਨ੍ਹਾਂ ਨੇ ਆਪਣੀਆਂ ਜ਼ਿੰਦਗੀਆਂ ਗਵਾਈਆਂ ਔਰ ਉਹਨਾਂ ਨੂੰ ਜਿਹੜਾ ਸ਼ੋਕ ਸੁਨੇਹਾ ਵੀ ਦਿੰਦੀ ਹੈ ਸਿੱਖ ਕਮਿਊਨਿਟੀ ਨੂੰ ਜਿਹੜੇ ਪਿਛਲੇ ਚਾਲੀ ਸਾਲਾਂ ਤੋਂ ਲਗਾਤਾਰ ਇਸ ਇਮੋਸ਼ਨਲ ਟਰਾਮੇ ਚੋਂ ਗੁਜ਼ਰ ਰਹੇ ਨੇ, ਇਹਨਾਂ ਯਾਦਾਂ ਨੂੰ ਹੰਢਾ ਰਹੇ ਨੇ।
ਹੂੰ ਅੱਛਾ
And work with communities affected to promote healing, tolerance and future peace. ਕਿ ਅਸੀਂ ਜਿਹੜਾ ਕਮਿਊਨਿਟੀ ਦੇ ਨਾਲ ਤਾਂ ਜਿਹੜਾ ਹੈ ਉਹ ਤਾਵੁਨ ਕਰਾਂਗੇ ਤਾਂ ਕਿ ਉਹਨਾਂ ਦੇ ਅੰਦਰ ਉਹ ਜਿਹੜੇ ਜ਼ਖਮ, ਰਿਸ਼ਤੇ ਜ਼ਖਮ ਨੇ, ਉਹਨਾਂ ਦੀ ਹੀਲਿੰਗ ਹੋਏ ਔਰ ਫਿਊਚਰ ਦੇ ਵਿੱਚ ਅਮਨ ਹੋਏ। Council recognizes the huge contribution the Sikh and other communities have made to our city here in Derby and beyond across the U K. ਕਿ ਸਿੱਖ ਕਮਿਊਨਿਟੀ ਨੇ ਜੋ ਯੋਗਦਾਨ ਡਰਬੀ ਦੀ ਡਿਵੈਲਪਮੈਂਟ ਔਰ ਇਸ ਤੋਂ ਵੀ ਬਿਯੋਂਡ ਯੂਕੇ ਦੀ ਡਿਵੈਲਪਮੈਂਟ 'ਚ ਪਾਇਆ, ਉਸ ਅ, ਨੂੰ ਰੈਕਗਨਾਈਜ਼ ਕੀਤਾ ਜਾਂਦਾ ਹੈ। Council also recognized the attack in Punjab in nineteen eighty-four as well as the attacks in November across India. Council acknowledges the attack on Darbar Sahib Complex Golden Temple in Punjab alongside over forty other Gurdwaras and its impact on the Punjabi community. ਕਿ ਅਸੀਂ ਜੂਨ ਚੁਰਾਸੀ ਦਰਬਾਰ ਸਾਹਿਬ ਤੇ ਹਮਲਾ, ਚਾਲੀ ਤੋਂ ਜ਼ਿਆਦਾ ਗੁਰਦੁਆਰਿਆਂ ਤੇ ਹਮਲਾ ਔਰ ਇਸ ਦਾ ਕਿਵੇਂ ਜਿਹੜਾ ਹੈ, ਇਸ ਦਾ ਪ੍ਰਭਾਵ ਸਿੱਖ ਕੌਮ ਤੇ ਪਿਆ, ਉਹਨੂੰ ਅਸੀਂ ਰੈਕਗਨਾਈਜ਼ ਕਰਦੇ ਹਾਂ। Council calls upon the leader to write to the Deputy Prime Minister to request a timeline on when the promised inquiry into the role Britain played in the attacks will take place. ਔਰ ਇਸ ਵੇਲੇ ਜਿਹੜੀ ਬੜੀ ਸੁਚਾਰੂ ਤੌਰ ਦੇ ਉੱਤੇ ਲੌਬੀ ਸਿੱਖਾਂ ਦੇ ਉੱਤੇ ਚੱਲ ਰਹੀ ਹੈ ਕਿ ਵੀ ਇਹ ਇਹਨਾਂ ਦੇ ਸਿਆਸਤਦਾਨ ਤਾਂ ਸਿਆਸਤਦਾਨ ਹੁੰਦੇ ਨੇ ਕਿ ਵੀ ਤੁਸੀਂ ਆਏ, ਬੜੇ ਵਾਅਦੇ ਕੀਤੇ ਔਰ ਫੋਟੋਆਂ ਫਾਟੋਆਂ ਲਵਾਈਆਂ, ਗਰਮ ਸਮੋਸੇ ਔਰ ਚਾਹ ਪੀਤੀ ਅਤੇ ਤੁਰ ਗਏ, ਵੀ ਨਹੀਂ, ਹੁਣ ਤੁਹਾਡੀ ਹਕੂਮਤ ਬਣੀ, ਜਿਹੜਾ ਤੁਸੀਂ ਪ੍ਰੋਮਿਸ ਕੀਤਾ ਹੋਇਆ ਹੈ ਕਿ ਬ੍ਰਿਟਨ ਦਾ ਕੀ ਰੋਲ ਰਿਹਾ ਹੈ ਜੂਨ ਚੁਰਾਸੀ ਚ, ਉਸ ਨੂੰ ਜਿਹੜਾ ਉਸ ਦੀ ਪੜਤਾਲ ਹੋਏ। ਔਰ ਉਹਨਾਂ ਨੇ ਇਹ ਕਿਹਾ, ਕੌਂਸਲ ਨੇ ਆਪਣੇ ਲੀਡਰ ਨੂੰ ਕਿ ਵੀ ਡਿਪਟੀ ਪ੍ਰਾਈਮ ਮਿਨਿਸਟਰ ਨੂੰ ਲਿਖੋ ਕਿ ਟਾਈਮ ਲਾਈਨ ਟਾਈਮ ਲਾਈਨ ਦਿਓ ਕਿ ਕਦੋਂ ਤੁਸੀਂ ਇਹ ਪ੍ਰੋਬ ਕਰੋਗੇ। ਫਿਰ ਉਹਨਾਂ ਨੇ ਕਿਹਾ ਵੀ ਭਾਵੇਂ ਇਹ ਜਿਹੜਾ ਅਮੈਂਡਡ ਮੋਸ਼ਨ ਹੈ, ਉਹਦੇ ਚ ਜੈਨੋਸਾਈਡ ਲਫ਼ਜ਼ ਮਿਸਿੰਗ ਨਜ਼ਰ ਆਇਆ, ਪਰ ਬਹੁ- ਹੋਰ ਬਹੁਤ ਸਾਰੇ ਰਿਸਪੈਕਟਸ ਤੋਂ ਜਿਹੜਾ ਹੈ ਅ, ਉਹ ਬਿਹਤਰ ਰਿਹਾ। ਔਰ ਇਸ ਦੇ ਵਿੱਚ ਉਹਨਾਂ ਨੇ ਕਾਉਂਸਲਰਸ ਨੇ ਮ- ਜਿਹੜਾ ਹੈ ਉਹ ਪੁਸ਼ ਕੀਤਾ ਕਿ ਵੀ ਜਿਹੜਾ ਸਪੈਸੀਫਿਕ ਐਕਸ਼ਨ ਹੈ, Labour Council leader Councillor Nadine Pettiford Deputy Prime Minister ਨੂੰ ਉਹ ਲਿਖਣਗੇ, ਲਿਖੀ ਹੈ ਕਿ ਵੀ ਟਾਈਮ ਲਾਈਨ ਦਿਓ। ਔਰ ਇਸ ਦੇ ਉੱਤੇ ਅ, ਸਰ ਦਵਿੰਦਰਜੀਤ ਸਿੰਘ, ਜਿਹੜੇ ਲੀਡ ਐਗਜ਼ੈਕਟਿਵ ਨੇ ਰਿਸਪਾਂਸਿਬਲ ਫਾਰ ਪੋਲੀਟੀਕਲ ਇੰਗੇਜਮੈਂਟ, ਉਹਨਾਂ ਨੇ ਵਧਾਈ ਦਿੱਤੀ ਹੈ ਕਿ ਭਾਈ ਇਹ ਡਰਬੀ ਸਿਟੀ ਕੌਂਸਲ ਤੇ ਇਹਦੇ ਕਾਉਂਸਲਰਸ, ਇਹਨਾਂ ਨੂੰ ਅਸੀਂ ਮੁਬਾਰਕਬਾਦ ਦਿੰਦੇ ਹਾਂ। ਇਹ ਯੂਕੇ ਦੇ ਵਿੱਚ, ਬ੍ਰਿਟਨ ਦੇ ਵਿੱਚ ਪਹਿਲੀ ਉਹ ਕੌਂਸਲ ਬਣੀ ਹੈ, ਅ, ਪਹਿਲੀ ਉਹ ਕੌਂਸਲ ਦਾ ਤੌਰ ਤੇ ਇਹਨੇ ਮਾਣ ਲਿਆ ਹੈ, ਜਿੱਥੇ ਕਿ ਜੂਨ ਉੱਨੀ ਸੌ ਚੁਰਾਸੀ ਤੇ ਨਵੰਬਰ ਉੱਨੀ ਸੌ ਚੁਰਾਸੀ ਦੀਆਂ ਸਿੱਖ ਨਸਲਕੁਸ਼ੀ ਨੂੰ, ਦੋਨੋਂ ਹੀ ਨਸਲਕੁਸ਼ੀਆਂ ਨੂੰ ਉਹਨਾਂ ਨੇ ਇੰਡੀਵਿਜੂਅਲੀ ਔਰ ਕਲੈਕਟਿਵਲੀ ਜੈਨੋਸਾਈਡ ਦੇ ਤੌਰ ਤੇ ਰੈਕਗਨਾਈਜ਼ ਕੀਤਾ ਹੈ।
ਅੱਛਾ।
ਔਰ ਫਿਰ ਉਹਨਾਂ ਨੇ ਕਿਹਾ ਕਿ ਭਾਈ ਇਸੇ ਤਰ੍ਹਾਂ ਜਿਹੜਾ ਫੋਰਟੀਅਥ ਐਨੀਵਰਸਰੀ ਸਾਲ ਚੱਲ ਰਿਹਾ ਹੈ ਔਰ ਇਹ- ਇਹੀ ਜਿਹੜਾ ਅਸੀਂ ਇਹ ਜਿਹੜਾ ਅਸੀਂ ਇਹ ਪੁਸ਼ ਕਰਾਂਗੇ ਮੋਸ਼ਨ ਦੀ ਵਰਡਿੰਗ ਕਿ ਵੀ ਇਹਨੂੰ ਸਿੱਖ ਜੈਨੋਸਾਈਡ ਨੂੰ ਵੀ ਪ੍ਰੋਪਰਲੀ ਐਕਨੋਲਜ ਕੀਤਾ ਜਾਏ ਔਰ ਕੌਂਸਲ ਲੀਡਰਸ ਔਰ ਫੋਰਨ ਸੈਕਟਰੀ, ਹੋਮ ਸੈਕਟਰੀ, ਜਿਹਦੇ ਚ ਉਹਨਾਂ ਨੇ ਰਾਦਰ ਦੈਨ ਡਿਪਟੀ ਲੀਡਰ, ਔਰ ਉਹਨਾਂ ਨੇ ਕਿਹਾ ਵੀ ਇਹ ਡਿਪਟੀ ਲੀਡਰ ਦੀ ਗੱਲ ਨਹੀਂ ਹੈ, ਇਹ ਜਿਹੜਾ ਫੋਰਨ ਸੈਕਟਰੀ ਔਰ ਹੋਮ ਸੈਕਟਰੀ ਨੂੰ ਪੁਸ਼ ਕੀਤਾ ਜਾਏ ਕਿ judge led independent public inquiry ਹੋਏ, ਜੋ ਪ੍ਰੋਮਿਸ ਕੀਤਾ ਹੋਇਆ। ਇਸੇ ਤਰ੍ਹਾਂ ਇਹ ਹਾਈ ਕੋਰਟ ਦਾ ਜੱਜ ਜਿਹੜਾ ਹੈ, ਭਾਵੇਂ ਉਹ ਰਿਟਾਇਰਡ ਹੀ ਹੋਏ, ਪੋਸੀਬਲੀ ਰਿਟਾਇਰਡ, ਉਹਨੂੰ ਅਪਾਇੰਟ ਕੀਤਾ ਜਾਏ ਕਿ ਉਹ ਇਸ ਇਨਕੁਆਇਰੀ ਨੂੰ ਲੀਡ ਕਰੇ ਔਰ ਇਹ ਤਾਂ ਕਿ ਇਹ ਜਿਹੜਾ ਸੈਂਸਿਟਿਵ ਮਟੀਰੀਅਲ ਹੈ ਉਹਨੂੰ ਜਦੋਂ ਐਗਜ਼ਾਮਿਨ ਕਰਨਾ ਹੈ ਔਰ ਇਸ ਦੇ ਨਾਲ ਹੀ ਜਿਹੜਾ ਇਹ ਸਾਰੀ ਇਨਕੁਆਇਰੀ ਨੂੰ ਇੰਡੀਪੈਂਡੈਂਟ ਕਰਨ ਦੀ ਜਿਹੜੀ ਸ਼ਰਤ ਹੈ ਉਹਦੀ ਪੂਰ ਪੂਰਤੀ ਹੁੰਦੀ ਹੈ।
ਜੀ।
ਔਰ ਉਹਦੇ ਚ ਉਹਨਾਂ ਨੇ ਫਿਰ ਇਹ ਫਰਦਰ ਲੌਬੀ ਹੈ ਕਿ ਭਾਈ ਅਸੀਂ ਡਰਬੀ ਦੇ ਵਿੱਚ ਜਿਹੜੇ ਸਾਡੇ ਮੈਂਬਰ ਨੇ ਉਹ ਕਲੀਅਰ ਕਰਨ ਜਿਹੜਾ ਹੈ ਉਹ making sure councillors in Derby make clear to the Labour Council leader what is required is a judge led public inquiry before she writes to the deputy prime minister, ਕਿ ਵੀ ਇਹ ਕਲੀਅਰ ਹੋਏ ਕਿ ਜੱਜ ਲੈਡ ਪਬਲਿਕ ਇਨਕੁਆਇਰੀ ਹੋਏ। ਔਰ ਉਹਦੇ ਚ ਉਹਨਾਂ ਨੇ ਕਿਹਾ ਵੀ ਉਹ ਆਪਣੇ ਜਿਹੜੀ ਆਪਣੀ ਚਿੱਠੀ ਹੈ ਉਸ ਦੀ copy foreign secretary, home secretary ਨੂੰ ਵੀ, ਜਿਹੜੇ ਦੋਵੇਂ ਮਿਨਿਸਟਰ ਇਨਵੋਲਵ ਨੇ ਜਿਨ੍ਹਾਂ ਨੇ ਫਾਈਨਲੀ ਪਬਲਿਕ ਇਨਕੁਆਇਰੀ ਦਾ ਫੈਸਲਾ ਲੈਣਾ ਹੈ। ਔਰ ਇਹ press release Jaspal Singh, lead executive, Sikh Federation U K ਵੱਲੋਂ ਹੈ। ਅਸੀਂ ਡਰਬੀ ਦੀਆਂ ਸਿੱਖ ਸੰਗਤਾਂ ਨੂੰ ਮੁਬਾਰਕਬਾਦ ਦਿੰਦੇ ਹਾਂ ਕਿ ਉਹਨਾਂ ਦੀ ਲੌਬੀ ਔਰ ਇਸ ਦੇ ਨਾਲ ਨਾਲ ਕਾਉਂਸਲਰਸ ਖਾਸ ਤੌਰ ਤੇ ਜਿਨ੍ਹਾਂ ਨੇ ਇਸ ਨੂੰ ਸੰਭਵ ਬਣਾਇਆ ਔਰ ਸਿੱਖ ਫੈਡਰੇਸ਼ਨ ਯੂਕੇ ਜਿਹੜੇ ਬੜੇ ਚੰਗੇ ਢੰਗ ਨਾਲ ਇਹ ਸਾਰਿਆਂ ਨੂੰ ਆਰਟੀਕੂਲੇਟ ਕਰ ਰਹੇ ਨੇ, ਸਭ ਨੂੰ ਮੁਬਾਰਕਬਾਦ ਦਿੰਦੇ।
ਜੀ ਬਿਲਕੁਲ ਜੀ, ਰਾਜ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸੋ ਥਲੇ ਬ੍ਰੇਕ ਵਿਊਅਰਸ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਆਫਟਰ this short break.